ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਤੋਂ ਬਾਅਦ ਹੁਣ ਵਾਰੀ ਹੈ Sukhbir Singh Badal ਦੀ, ਕਿਉਂਕਿ ਸੀਐਮ ਭਗਵੰਤ ਮਾਨ ਨੇ ਨਸ਼ਿਆਂ ਦੇ ਵਿਰੁੱਧ ਜਿਹੜਾ ਐਕਸ਼ਨ ਸ਼ੁਰੂ ਕੀਤਾ ਹੈਗਾ ਵਾ, ਉਹਦੇ ਵਿੱਚ ਕਿਸੇ ਨੂੰ ਵੀ ਮਾਫੀ ਨਹੀਂ ਦਿੱਤੀ ਜਾਏਗੀ, ਭਾਵੇਂ ਕੋਈ ਛੋਟਾ ਨਸ਼ਾ ਤਸਕਰ ਹੈ ਤੇ ਭਾਵੇਂ ਕੋਈ ਵੱਡਾ, ਹਰ ਕਿਸੇ ਨੂੰ ਸਜ਼ਾ ਜ਼ਰੂਰ ਦਿੱਤੀ ਜਾਏਗੀ। ਜੇ ਪੰਜਾਬ ਨੂੰ ਨਸ਼ਿਆਂ ਤੋਂ ਪਾਕ ਕਰਨਾ ਹੈ ਤੇ ਫਿਰ ਇਹ ਐਕਸ਼ਨ ਜ਼ਰੂਰੀ ਹੈਗਾ ਵਾ। ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਜਿਵੇਂ ਕਿ ਬਾਦਲਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦੀ ਸਿੱਧੀ ਟੱਕਰ ਲੱਗ ਚੁੱਕੀ ਹੈ। ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੂੰ ਚੱਕਣਾ ਚਾਹੀਦਾ। ਔਰ ਦੂਜੇ ਪਾਸੇ Bikram Singh Majithia ਨੂੰ ਲੈ ਕੇ ਉਹਨਾਂ ਦੇ ਵਕੀਲਾਂ ਦਾ ਵੀ ਵਿਚਾਰ ਪੈ ਚੁੱਕਿਆ। ਉਹਨਾਂ ਨੂੰ ਦਰਅਸਲ ਦੇ ਵਿੱਚ ਇੱਕ ਗੱਲ ਦੀ ਭਲਕ ਲੱਗ ਚੁੱਕੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਦਾ ਅੱਜ ਇੱਕ ਤਾਜ਼ਾ ਬਿਆਨ ਆ ਚੁੱਕਿਆ, ਉਹ ਮੈਂ ਤੁਹਾਨੂੰ ਅੱਜ ਸੁਣਾਉਣ ਵੀ ਜਾ ਰਿਹਾ। ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਇਹਨਾਂ ਨੂੰ ਨਹੀਂ ਛੱਡੂੰਗਾ, ਪਰ ਦੂਜੇ ਪਾਸੇ ਜਿਹੜੇ ਇਹਨਾਂ ਦੇ ਵਕੀਲ ਨੇ ਉਹਨਾਂ ਨੇ ਵੀ ਆਪਣੀ ਇੱਕ ਬਹੁਤ ਵੱਡੀ ਤਿਆਰੀ ਕਰ ਲਈ ਹੈ ਕਿ Bikram Singh Majithia ਨੂੰ ਜੇਕਰ ਜਲਦ ਤੋਂ ਜਲਦ ਜੇਲ੍ਹ ਦੇ ਵਿੱਚੋਂ ਰਿਹਾ ਕਰਵਾ ਲਿਆ ਤਾਂ ਠੀਕ ਹੈ, ਤੇ ਨਹੀਂ ਪੰਜਾਬ ਦੀ ਸਰਕਾਰ ਕੁਝ ਵੱਡਾ ਕਰਨ ਜਾ ਰਹੀ ਹੈ। ਪਰ ਪੰਜਾਬ ਦੀ ਸਰਕਾਰ ਕੀ ਕਰਨ ਜਾ ਰਹੀ ਹੈ, ਇੱਕ ਤਾਂ ਪਹਿਲੀ ਖਬਰ ਇਹ ਵੀ ਦਿਖਾਵਾਂਗੇ, ਔਰ ਦੂਜੀ ਖਬਰ Sukhbir Singh Badal ਆ ਜਿਹੜੇ, ਉਹਨਾਂ ਨੂੰ ਵੀ ਬਹੁਤ ਸਾਰੇ ਪੰਜਾਬ ਦੇ ਲੋਕਾਂ ਨੇ ਕਿਹਾ, ਕਹਿੰਦੇ ਜੀ ਇਹੀ ਲੀਡਰ ਆ ਬਾਦਲਾਂ ਦਾ ਜਿਹਨੇ ਪੰਜਾਬ ਦੇ ਅੰਦਰ ਚਿੱਟਾ ਵਾੜਿਆ ਤੇ ਮਜੀਠੀਏ ਵਰਗੇ ਤਸਕਰ ਪੈਦਾ ਕੀਤੇ। ਪੰਜਾਬ ਦੀਆਂ ਮਾਵਾਂ ਦਾ ਦੇਖੋ, ਸਾਰੇ ਪੰਜਾਬੀ ਜਾਣਦੇ, ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸ ਦੇਣਾ ਚਾਹੁੰਦਾ ਕਿ ਦੇਖੋ ਸਿੱਖ ਕੌਮ ਦਾ ਤਾਂ ਇਹਨਾਂ ਲੋਕਾਂ ਨੇ ਘਾਣ ਕੀਤਾ ਹੀ ਸੀ। ਬਹੁਤ ਸਾਰੀ ਵਾਰ ਅਕਾਲ ਤਖਤ ਸਾਹਿਬ ਜਾ ਕੇ ਮਾਫੀਆਂ ਵੀ ਮੰਗੀਆਂ, ਇਹਨਾਂ ਦੇ ਵੱਡੇ ਬਾਦਲ ਨੇ ਵੀ ਮੰਗੀਆਂ। ਤਾਂ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਏ ਵਰਗੇ ਤਸਕਰ ਪੈਦਾ ਕੀਤੇ, ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਉਜਾੜ ਦਿੱਤੀਆਂ ਇਹਨਾਂ ਲੋਕਾਂ ਨੇ। ਤਾਂ ਹੁਣ ਪੰਜਾਬ ਦੀ ਸਰਕਾਰ ਬਹੁਤ ਵੱਡੇ ਐਕਸ਼ਨ ਮੋਡ ਦੇ ਵਿੱਚ ਆ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਜੇਲ੍ਹ ਦੇ ਅੰਦਰ ਸਿੱਟਿਆ ਜਾਵੇ। ਪਰ ਦੂਜੇ ਪਾਸੇ ਬਿਕਰਮ ਮਜੀਠੀਏ ਦੇ ਵਕੀਲ ਹੈ ਜਿਹੜੇ, ਉਹਨਾਂ ਨੇ ਇੱਕ ਦਲੀਲ ਪੇਸ਼ ਕੀਤੀ ਹੈ ਹਾਈ ਕੋਰਟ ਦੇ ਅੰਦਰ, ਔਰ ਦੂਜੇ ਪਾਸੇ ਚੌਦਾਂ ਦਿਨਾਂ ਤੱਕ ਮਜੀਠੀਏ ਨੂੰ ਹੋਰ ਜਿਹੜੀ ਕਿ ਉਹਨਾਂ ਦੀ ਸਜ਼ਾ ਵਧਾ ਦਿੱਤੀ ਗਈ ਹੈ, ਜੇਲ੍ਹ ਦੇ ਅੰਦਰ ਰੱਖਿਆ ਜਾਣਾ। ਪਰ ਉਸ ਤੋਂ ਵੀ ਬਾਅਦ ਹਿਲਾ ਦੇਣ ਵਾਲੀ ਖਬਰ ਸਿੱਧਾ ਭਗਵੰਤ ਮਾਨ ਮੁੱਖ ਮੰਤਰੀ ਦੇ ਮੂੰਹੋਂ ਕਿ ਭਾਈ ਨਾ ਤਾਂ ਅਸੀਂ ਮਜੀਠੀਏ ਨੂੰ ਛੱਡਾਂਗੇ ਔਰ ਨਾ ਇਹਨਾਂ ਬਾਦਲਾਂ ਨੂੰ। ਇਹੀ ਬਾਦਲ, ਇਹੀ ਪਰਿਵਾਰ ਪੂਰੇ ਪੰਜਾਬ ਦਾ ਬੇੜਾ ਡੋਬਿਆ ਇਹਨਾਂ ਲੋਕਾਂ ਨੇ। ਲੋਕ ਤਾਂ ਇਹ ਵੀ ਕਹਿ ਰਹੇ, ਕਹਿੰਦੇ ਜਿਹੜੇ ਇਹਨਾਂ ਦੇ ਵਕੀਲ ਨੇ ਇਹਨਾਂ ਨੂੰ ਵੱਡੀ ਬੁਰਕੀ ਸਿੱਟੀ ਜਾਂਦੀ ਹੈ, ਇਸ ਕਰਕੇ ਪੰਜਾਬ ਦੇ ਤਸਕਰਾਂ ਨੂੰ ਬਚਾਉਣ ਦਾ ਕੰਮ ਕਰ ਰਹੇ ਨੇ। ਕਿਉਂਕਿ ਇੱਕ ਪਾਸੇ ਪੰਜਾਬ ਦੇ ਲੋਕ ਮਰ ਰਹੇ ਸੀ, ਪੰਜਾਬ ਦੀਆਂ ਮਾਵਾਂ ਰੋ ਰਹੀਆਂ ਨੇ ਅੱਜ ਵੀ, ਉਹ ਕਹਿੰਦੀਆਂ ਬਿਕਰਮ ਮਜੀਠੀਆ ਬਾਹਰ ਨਹੀਂ ਆਉਣਾ ਚਾਹੀਦਾ। ਤੁਸੀਂ ਇਸ ਵੀਡੀਓ ਦੇ ਥੱਲੇ ਜਿਹੜੀ ਵੀਡੀਓ ਆ ਉਹਦੇ ਕਮੈਂਟ ਪੜ੍ਹ ਕੇ ਚੈੱਕ ਕਰਿਓ ਕਿ ਪੰਜਾਬ ਦੇ ਲੋਕ ਕਹਿੰਦੇ ਕਾਲੇ ਪਾਣੀ ਭੇਜੋ, ਕੋਈ ਕਹਿੰਦਾ ਮਜੀਠੀਏ ਨੂੰ ਫਾਂਸੀ ਲਾ ਦਿਓ, ਕੋਈ ਕਹਿੰਦਾ ਬਾਦਲਾਂ ਨੂੰ ਜੇਲ੍ਹ ਦੇ ਵਿੱਚ ਧੱਕ ਦਿਓ। ਬਹੁਤ ਸਾਰੀਆਂ ਪੰਜਾਬ ਦੇ ਵਿੱਚੋਂ ਥਿਉਰੀਆਂ ਸੀ, ਪਰ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਲੋਕਾਂ ਲਈ ਕੀ ਕਹਿ ਰਿਹਾ, ਪਹਿਲੀ ਖਬਰ ਤੁਸੀਂ ਇਹ ਸੁਣੋ। ਉਸ ਤੋਂ ਬਾਅਦ ਬਾਦਲਾਂ ਦੀ ਖਬਰ ਸੁਣਾਵਾਂਗੇ ਕਿ ਹੋਇਆ ਕੀ ਹੈ, ਸੁਣੋ।
ਹੈਗੇ ਲੀਡਰ ਸਾਡੇ ਪੰਜਾਬ ਆਪ ਮਹਿਫਲਾਂ ਲਾਉਂਦੇ, ਆਪ ਮਹਿਲ ਪਾਉਂਦੇ ਆ, ਆਪ ਪਹਾੜਾਂ ਜ਼ਮੀਨਾਂ ਖਰੀਦਦੇ ਆ, ਆਪ ਸੌਆਂ ਹਜ਼ਾਰਾਂ ਕਰੋੜਾਂ ਦੇ ਵਿੱਚ ਅਕਾਊਂਟਾਂ 'ਚ ਜਮ੍ਹਾਂ ਕਰਾਉਂਦੇ ਆ।
ਹੂੰ
ਜਦੋਂ ਫਿਰ ਉਹਨੂੰ ਫੜਿਆ, ਬੜਾ ਦੁੱਖ ਹੋਇਆ ਵੀ ਉਹਦੇ ਸਾਥੀ ਲੀਡਰਾਂ ਨੂੰ ਸਾਰਿਆਂ ਨੂੰ, ਵਿੱਚ ਹੀ ਕਾਂਗਰਸੀ, ਵਿੱਚ ਹੀ ਬੀਜੇਪੀ ਵਾਲੇ, ਵਿੱਚ ਹੀ ਅਕਾਲੀ ਦਲ ਵਾਲੇ ਤਾਂ ਹੋਣੇ ਹੀ ਸੀ। ਇਹ ਨਹੀਂ ਜੀ ਫੜਨਾ ਚਾਹੀਦਾ ਸੀ, ਅਸੀਂ ਪੈੜਾਂ ਨੱਪੀ ਜਾਂਦੇ ਆ। ਹੁਣ ਉਹ ਪੈੜ ਨਾਪੇ ਐ ਹਜੇ ਜੇਲ੍ਹ 'ਚ। ਰੈਲੀਆਂ ਜਾ ਕੇ ਕਹਿੰਦੇ ਸੀ ਸਾਡੀ ਸਰਕਾਰ ਆ ਗਈ, ਅਸੀਂ ਇਹਦੇ ਗਲ 'ਚ ਰੱਸਾ ਪਾ ਕੇ ਖਿੱਚ ਕੇ ਲੈ ਕੇ ਜਾਵਾਂਗੇ, ਅਸੀਂ ਇਹਦੀਆਂ ਲੱਤਾਂ ਬੰਨ੍ਹ ਕੇ ਇਹਨੂੰ ਘੜੀਸ ਕੇ ਲੈ ਕੇ ਜਾਵਾਂਗੇ। ਉਹੀ ਬੰਦੇ ਅੱਜ ਇਹਦੇ ਹੱਕ 'ਚ ਖੜੇ ਨੇ। ਤੇ ਨਸਲ ਕੁਸ਼ੀ ਕਰਨ ਵਾਲੀਆਂ ਸਰਕਾਰਾਂ ਨੇ ਆਪਣੇ ਲਾਲਚਾਂ ਕਰਕੇ ਅੱਜ ਇਹੋ ਜਿਹਾ ਹਾਲਾਤ ਪੰਜਾਬ ਦੇ ਵਿੱਚ ਬਣਾ ਦਿੱਤੇ ਕਿ ਸਾਡੇ ਤੇ ਦਾਗ ਲੱਗ ਗਿਆ ਚਿੱਟੇ ਦਾ।
ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਇਹਨਾਂ ਲੋਕਾਂ ਨੇ ਪੰਜਾਬ ਦੇ ਮੱਥੇ ਦੇ ਉੱਤੇ ਚਿੱਟੇ ਦਾ ਕਲੰਕ ਲਾ ਦਿੱਤਾ, ਪੂਰਾ ਪੰਜਾਬ ਬਦਨਾਮ ਕਰਕੇ ਰੱਖ ਦਿੱਤਾ ਇਹਨਾਂ ਅਕਾਲੀਆਂ ਨੇ, ਇਹਨਾਂ ਪ੍ਰਧਾਨਾਂ ਨੇ। ਜਿਹੜਾ ਇਹਨਾਂ ਦਾ Sukhbir Badal ਕਹਿੰਦਾ ਮੈਂ ਪ੍ਰਧਾਨ ਹਾਂ, ਅਕਾਲੀ ਦਲ ਪਾਰਟੀ ਬਚਾ ਦਿਓ ਜੀ, ਬੜਾ ਜ਼ੋਰ ਲਾ ਲਾ ਭਾਸ਼ਣ ਦਿੰਦਾ। ਇਹਨਾਂ ਬੰਦਿਆਂ ਨੇ ਤੇ ਇਹਨਾਂ ਅਕਾਲੀਆਂ ਤੇ ਇਹਨਾਂ ਮਜੀਠੀਆਂ ਨੇ ਪੰਜਾਬ ਦੇ ਕੱਲੇ ਕੱਲੇ ਪਰਿਵਾਰ ਨੂੰ ਬਰਬਾਦ ਕੀਤਾ। ਅੱਜ ਇਸੇ ਕਰਕੇ ਇਹਨਾਂ ਲੋਕਾਂ ਨੂੰ ਮੋਟੀ ਸਜ਼ਾ ਮਿਲੀ ਹੈ। ਦੇਖੋ ਹੁਣ Bikram Singh Majithia ਦੇ ਵਕੀਲਾਂ ਦੀ ਭਾਜੜ ਪੈ ਚੁੱਕੀ ਹੈ। ਹੁਣ ਪੰਜਾਬ ਦਾ ਮੁੱਖ ਮੰਤਰੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਉਹਨੂੰ ਸ਼ਿਫਟ ਕਰੂਗਾ। ਇਹ ਗੱਲ ਤੁਸੀਂ ਯਾਦ ਰੱਖਿਓ ਪੰਜਾਬ ਵਾਲੇ, ਇਹ ਗੱਲ ਕੋਈ ਫੇਕ ਨਹੀਂ ਹੈਗੀ ਔਰ ਨਾ ਹੀ ਕੋਈ ਹਵਾ ਦੇ ਵਿੱਚ ਤੀਰ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ ਜਿਹੜੀ, ਇਹਨੂੰ ਵੀ ਪੜ੍ਹਿਆ ਕਰੋ। ਪੰਜਾਬ ਦੇ ਲੋਕ ਕਮੈਂਟ ਕੀ ਕਰ ਰਹੇ ਨੇ ਇਸ ਵੀਡੀਓ ਦੇ, ਜਿਹੜੀ ਥੱਲੇ ਵੀਡੀਓ ਮੈਂ ਸ਼ੁਰੂਆਤ ਦੇ ਵਿੱਚ ਵੀ ਜ਼ਿਕਰ ਕੀਤਾ, ਉਹਦੇ ਵਿੱਚ ਲੋਕ ਕਹਿ ਰਹੇ ਨੇ, ਕਹਿੰਦੇ ਜੀ ਕਾਲੇ ਪਾਣੀ ਭੇਜਣਾ ਚਾਹੀਦਾ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆਂ ਨੂੰ, ਪੰਜਾਬ ਦੇ ਅੰਦਰ ਨਹੀਂ ਰੱਖਣਾ ਚਾਹੀਦਾ। ਇਹ ਰੋਜ਼ ਜਾਂਦੇ ਆ, ਕਹਿੰਦੇ ਜੀ ਸਾਨੂੰ ਤਾਂ ਮਿਲਣ ਨਹੀਂ ਦਿੱਤਾ ਜਾ ਰਿਹਾ। ਤੁਸੀਂ ਇਹ ਦੇਖੋ ਵੀ ਨਾਨਕੇ ਬੈਠਾ ਮਜੀਠੀਆ ਪੰਜਾਬ ਦੀਆਂ ਲੋਕਾਂ ਦੀਆਂ ਮਾਵਾਂ ਦੀਆਂ ਕੁੱਖਾਂ ਉਜਾੜ ਕੇ ਹੁਣ ਜੇਲ੍ਹ ਦੇ ਵਿੱਚ ਜੇਕਰ ਬੰਦ ਕਰ ਦਿੱਤਾ, ਇਹਨਾਂ ਲੋਕਾਂ ਲਈ ਬਹੁਤ ਵੱਡਾ ਭੁਚਾਲ ਆ ਗਿਆ। ਪਤਾ ਨਹੀਂ ਇਹੋ ਜਿਹੇ ਪੰਜਾਬ ਦੇ ਵਿੱਚੋਂ ਕਿੰਨੇ ਕੁ ਤਸਕਰ ਬੰਦ ਆ ਜੇਲ੍ਹਾਂ ਦੇ ਵਿੱਚ, ਤੇ ਫਿਰ ਉਹਨਾਂ ਦੇ ਪਰਿਵਾਰ ਤਾਂ ਹਰ ਰੋਜ਼ ਜਾਂਦੇ ਨਹੀਂ। ਬਿਕਰਮ ਮਜੀਠੀਆ ਕਹਿੰਦੇ ਜੀ ਔਰੰਜ ਕੈਟਾਗਰੀ ਦਾ ਬੰਦਾ ਹੈ, ਤੇ ਜਿਹੜਾ ਇਹ ਔਰੰਜ ਕੈਟਾਗਰੀ ਦਾ ਬੰਦਾ ਪੰਜਾਬ ਦੀਆਂ ਮਾਵਾਂ ਦੀਆਂ ਕੁੱਖਾਂ ਉਜਾੜੇ, ਇਹ ਕਿਹਨੂੰ ਇਹਨੇ ਅਧਿਕਾਰ ਦਿੱਤਾ? ਇਹ ਬਾਦਲਾਂ ਦਾ ਚੇਲਾ, ਤੇ ਹੁਣ ਬਾਦਲਾਂ ਤੇ ਵੀ ਐਕਸ਼ਨ ਹੋਣ ਜਾ ਰਿਹਾ, ਕਿਉਂਕਿ ਮੁੱਖ ਮੰਤਰੀ ਸਾਹਿਬ ਇੱਕ ਤਾਂ ਬਾਦਲ ਦੀ ਘਰਵਾਲੀ ਯਾਨੀ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਖੁਦ ਜਿਹੜਾ ਇਹਨਾਂ ਦਾ ਪ੍ਰਧਾਨ ਕਹਾਉਂਦਾ Sukhbir Badal, ਉਹ ਦੋਵਾਂ ਜਣਿਆਂ ਨੇ ਭਾਈ ਪੂਰੇ ਪ੍ਰਸ਼ਾਸਨ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ, ਦੇਖੋ ਮੌਜੂਦਾ ਮੁੱਖ ਮੰਤਰੀ ਨੂੰ ਧਮਕੀ ਦੇਣ ਦੀ ਜੁਰਤ। ਜਦੋਂ ਇਹ ਮੁੱਖ ਮੰਤਰੀ ਸੀ, ਪੰਜਾਬ ਦੇ ਲੋਕ ਕਹਿੰਦੇ ਸੀ, ਕਹਿੰਦੇ ਵੱਡਾ ਬਾਦਲ ਤਾਂ ਬੰਦੇ ਮਰਵਾ ਦਿੰਦਾ ਸੀ, ਜੇਕਰ ਕੋਈ ਅਫਸਰ ਗੱਲ ਨਹੀਂ ਮੰਨਦਾ ਸੀ ਕਹਿੰਦੇ ਉਹਨੂੰ ਹਟਾਉਣ ਦਾ ਕੰਮ ਐਂ ਕਰ ਦਿੰਦਾ ਸੀ, ਚੁਟਕੀ ਦਾ ਕੰਮ ਸੀ ਉਹਦੇ ਲਈ, ਕੁਛ ਨਹੀਂ ਕਹਿੰਦਾ ਸੀ, ਸਿੱਧਾ ਖਤਮ ਕਰਵਾ ਦਿੰਦਾ ਸੀ। ਇਹ ਪੰਜਾਬ ਦੇ ਬਜ਼ੁਰਗਾਂ ਤੋਂ ਬਹੁਤ ਸਾਰੀਆਂ ਤੁਸੀਂ ਵੀ ਗੱਲਾਂ ਸੁਣੀਆਂ ਨੇ, ਪਰ ਇਹ ਤਾਂ ਸੱਚ ਆ ਭਾਈ ਕਿ ਬਾਦਲਾਂ ਨੇ ਬਹੁਤ ਸਾਰੇ ਲੋਕਾਂ ਦੀਆਂ ਲਾਸ਼ਾਂ ਦੱਬ ਕੇ ਆਪਣਾ ਮਹਿਲ ਖੜਾ ਕੀਤਾ। ਇਸ ਕਰਕੇ ਉਹਨਾਂ ਦੇ ਛੋਟੇ ਛੋਟੇ ਬੱਚੇ ਬੋਲਦੇ ਨੇ, ਕਹਿੰਦੇ ਅਸੀਂ ਪੰਜਾਬ ਤੇ ਰਾਜ ਕਰਨਾ, ਤੇ ਪੰਜਾਬ ਦੇ ਲੋਕਾਂ ਦਾ ਉਸ ਗੱਲਾਂ ਨੂੰ ਸੁਣ ਕੇ ਖੂਨ ਮੱਚਦਾ, ਕਿਉਂਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਭਾਈ ਘਾਣ ਕਰ ਚੁੱਕੇ। ਹੁਣ ਫੇਰ ਤੋਂ ਕਹਿੰਦੇ ਕਹਿੰਦੇ ਜੀ ਸਾਡੇ ਤਾਂ ਪੁੱਤ ਪੜੋਤਿਆਂ ਦੀ ਰੋਟੀ ਬਣ ਚੁੱਕੀ ਹੈ, ਫੇਰ ਵੀ ਕਹਿੰਦੇ ਸਾਡੇ ਪੋਤਿਆਂ ਨੇ ਜਾਂ ਸਾਡੇ ਪੜੋਤਿਆਂ ਨੇ ਰਾਜ ਕਰਨਾ, ਪੰਜਾਬ ਲੁੱਟਣਾ, ਇਹ ਸਾਡੇ ਹਿੱਸੇ ਦਾ ਗਾ। ਇਹ ਕਹਿੰਦੇ ਹੁਣ ਸਾਨੂੰ ਲੁੱਟ ਲੈਣ ਦਿਓ ਜੀ, ਭਗਵੰਤ ਮਾਨ ਕਿਉਂ ਆ ਗਿਆ ਜੀ? ਇਹ ਗੱਲਾਂ ਨੂੰ ਬਹੁਤ ਡੂੰਘੀ ਤਰ੍ਹਾਂ ਸੋਚਣ ਦੀ ਲੋੜ ਆ ਸਾਡੇ ਪੰਜਾਬ ਵਾਲੇ ਨੌਜਵਾਨ, ਸਾਡੀਆਂ ਮਾਵਾਂ ਭੈਣਾਂ ਤੇ ਸਾਡੇ ਬਜ਼ੁਰਗ ਬੱਚਿਆਂ ਨੂੰ। ਇਹ ਗੱਲਾਂ ਆਮ ਨਹੀਂ ਹੋ ਸਕਦੀ, ਕਿਉਂਕਿ ਜਿਹੜੇ ਲੋਕਾਂ ਨੇ ਪੱਚੀ ਸਾਲ ਤੱਕ ਇੱਥੇ ਰਾਜ ਕੀਤਾ, ਪੰਜਾਬ ਦਾ ਰੁੱਖ ਨਹੀਂ ਬਦਲ ਸਕੇ, ਸਗੋਂ ਪੰਜਾਬ ਦੀ ਕੌਮ ਦੇ ਨਾਲ ਸ਼ਰੇਆਮ ਧੱਕਾ ਹੋਇਆ, ਲੋਕ ਮਾਰੇ ਗਏ, ਨਾਮ ਜਪਦੀਆਂ ਸੰਗਤਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ। ਉਹ ਬਾਦਲ ਜਾਂ ਉਹ ਦਲਾਲ, ਇਹ ਲੋਕ ਕੀ ਦੇ ਸਕਦੇ ਆ ਪੰਜਾਬ ਨੂੰ? ਇਹ ਪੰਜਾਬ ਨੂੰ ਮਾਰ ਸਕਦੇ ਨੇ ਤੇ ਲੋਕਾਂ ਤੋਂ ਆਪਣਾ ਬਦਲਾ ਲੈ ਸਕਦੇ, ਜਿਵੇਂ ਸਰਕਾਰਾਂ ਤੋਂ। ਹੁਣ ਭਗਵੰਤ ਮਾਨ ਨੂੰ ਕਹਿ ਰਹੇ ਨੇ, ਕਹਿੰਦੇ ਜੇ ਸਾਡੀ ਸਰਕਾਰ ਆ ਗਈ ਪਤਾ ਨਹੀਂ ਕਿੱਥੇ ਸਿੱਟਾਂਗੇ, ਨਾਲੇ ਪ੍ਰਸ਼ਾਸਨ ਨੂੰ ਕਹਿੰਦੇ ਸ਼ਰੇਆਮ। ਤੇ ਫਿਰ ਉਹ ਇਹ ਕੌਣ ਹੁੰਦੇ ਆ ਭਾਈ? ਇਹ ਪੰਜਾਬ ਦੀ ਜਨਤਾ ਤੈਅ ਕਰਦੀ ਹੈ। ਇਹ ਭੁੱਲ ਜਾਂਦੇ ਆਪਣੇ ਪੈਸੇ ਦੇ ਹੰਕਾਰ ਦੇ ਵਿੱਚ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਸਿੰਘ ਮਜੀਠੀਆ ਤੋਂ ਬਾਅਦ ਹੁਣ ਵਾਰੀ ਆ Sukhbir Singh Badal ਦੀ, ਕਿਉਂਕਿ ਪੰਜਾਬ ਦੇ ਲੋਕ ਜਿਹੜੇ ਐ ਸੀਐਮ ਭਗਵੰਤ ਮਾਨ ਦੇ ਇਸ ਐਕਸ਼ਨ ਤੋਂ ਬਹੁਤ ਖੁਸ਼ ਹੈਗੇ ਆ, ਜਿਹੜਾ ਕਿ ਸੀਐਮ ਭਗਵੰਤ ਮਾਨ ਨੇ Bikram Singh Majithia ਦੇ ਖਿਲਾਫ ਕੀਤਾ ਔਰ ਬਾਦਲ ਪਰਿਵਾਰ ਦੇ ਖਿਲਾਫ ਕੀਤਾ। ਲੋਕ ਵੱਡੇ ਪੈਮਾਨੇ ਤੇ ਇਹ ਮੰਗ ਕਰਨ ਡਏ ਹੈਗੇ ਆ ਕਿ Bikram Singh Majithia ਨੂੰ ਜਿਸ ਤਰ੍ਹਾਂ ਜੇਲ੍ਹ 'ਚ ਪਾਇਆ ਗਿਆ, ਇਸੇ ਤਰ੍ਹਾਂ Sukhbir Singh Badal ਦੇ ਉੱਤੇ ਵੀ ਹੱਥ ਪਾਇਆ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਇਹਨਾਂ ਦੀ ਵਜ੍ਹਾ ਤੋਂ ਆਮ ਹੋਈ ਹੈ। ਇਹ ਪੰਜਾਬ ਦੀ ਨੌਜਵਾਨੀ ਅਗਰ ਨਸ਼ੇ 'ਚ ਲੱਗ ਕੇ ਖਰਾਬ ਹੋਈ ਹੈ ਤਾਂ ਸਿਰਫ ਔਰ ਸਿਰਫ ਇਹ ਪਰਿਵਾਰ ਉਹਦੇ ਵਿੱਚ ਸ਼ਾਮਿਲ ਹੈਗਾ ਵਾ, ਇਹਦਾ ਹੱਥ ਸ਼ਾਮਿਲ ਹੈਗਾ ਵਾ। ਔਰ ਲੋਕ ਜਿਹੜੇ ਆ ਇਸ ਵਾਸਤੇ ਤੇ ਸੀਐਮ ਭਗਵੰਤ ਮਾਨ ਅੱਗੇ ਇੱਕ ਵੱਡੀ ਮੰਗ ਰੱਖਣ ਡਏ ਹੈਗੀ ਹੈ ਕਿ Bikram Singh Majithia ਤੋਂ ਬਾਅਦ ਹੁਣ Sukhbir Singh Badal ਨੂੰ ਵੀ ਫੜਿਆ ਜਾਵੇ। ਔਰ Bikram Singh Majithia ਜਿਹੜਾ ਕਿ ਇਸ ਟਾਈਮ ਪੁਲਿਸ ਜੇਲ੍ਹ ਦੇ ਵਿੱਚ ਹੈ ਵੈ, ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ, ਉਹਨੂੰ ਕਾਲੇ ਪਾਣੀਆਂ ਦੀ ਜੇਲ੍ਹ 'ਚ ਭੇਜਿਆ ਜਾਵੇ ਜਾਂ ਫਿਰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਜਾਵੇ। ਇਹ ਲੋਕ ਮੰਗ ਰੱਖਣ ਡਏ ਹੈਗੇ ਆ। ਸੀਐਮ ਭਗਵੰਤ ਮਾਨ ਦਾ ਵੀ ਜਿਹੜਾ ਵਾ ਉਹ ਬਿਆਨ ਆਇਆ ਹੈ ਕਿ ਨਸ਼ਾ ਤਸਕਰੀ ਦੇ ਵਿੱਚ ਜਿਹੜਾ ਵੀ ਮੁਲੱਵਸ ਹੋਇਆ, ਕਿਸੇ ਨੂੰ ਵੀ ਮਾਫੀ ਨਹੀਂ ਦਿੱਤੀ ਜਾਏਗੀ, ਚਾਹੇ ਉਹ ਮੰਤਰੀ ਹੈ, ਚਾਹੇ ਸੰਤਰੀ ਹੈ। ਅਗਰ ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਪਾਕ ਕਰਨਾ ਹੈ ਤੇ ਐਕਸ਼ਨ ਜ਼ਰੂਰੀ ਹੈਗਾ ਵੈ। ਪਹਿਲੇ ਜਿਹੜੇ ਸੀਗੇ ਦੂਸਰੀ ਵਿਰੋਧੀ ਪਾਰਟੀਆਂ ਦੇ ਲੋਕ, ਉਹ ਇਹ ਕਹਿੰਦੇ ਸੀਗੇ ਕਿ ਸੀਐਮ ਭਗਵੰਤ ਮਾਨ ਜਿਹੜਾ ਸਿਰਫ ਛੋਟੇ ਛੋਟੇ ਨਸ਼ਾ ਤਸਕਰਾਂ ਦੇ ਉੱਤੇ ਹੱਥ ਪਾਉਂਦਾ, ਵੱਡੇ ਮਗਰਮੱਛਾਂ ਨੂੰ ਨਹੀਂ ਫੜਨ ਦਿਆ। ਪਰ ਜਦੋਂ ਹੁਣ ਵੱਡੇ ਮਗਰਮੱਛਾਂ ਦੇ ਉੱਤੇ ਹੱਥ ਪਾਇਆ ਤੇ ਹੁਣ ਉਹ ਸੀਐਮ ਭਗਵੰਤ ਮਾਨ ਦੇ ਵਿਰੋਧ ਦੇ ਵਿੱਚ ਆ ਗਏ ਆ ਔਰ ਇਹ ਕਹਿੰਦੇ ਆ ਕਿ ਇਹ ਗਲਤ ਹੋਇਆ ਹੈ, Bikram Singh Majithia ਨੂੰ ਜਿਹੜਾ ਫੜਿਆ ਗਿਆ ਹੈ ਸਰਾਸਰ ਗਲਤ ਹੈ, ਇਹ ਸਿਰਫ ਧੱਕੇਸ਼ਾਹੀ ਕੀਤੀ ਜਾ ਰਹੀ ਹੈਗੀ ਹੈ। ਪਰ ਸੀਐਮ ਭਗਵੰਤ ਮਾਨ ਨੇ ਉਹਨਾਂ ਨੂੰ ਕਲੀਅਰ ਪੈਗਾਮ ਦਿੱਤਾ ਹੈ ਕਿ ਜਿਹੜਾ ਜਿਹੜਾ ਵੀ ਨਸ਼ਾ ਤਸਕਰੀ ਦੀ ਹਮਾਇਤ ਕਰੇਗਾ, ਹਰ ਇੱਕ ਦੇ ਉੱਤੇ ਐਕਸ਼ਨ ਹੋਏਗਾ, ਕਿਸੇ ਨੂੰ ਵੀ ਮੁਆਫੀ ਨਹੀਂ ਦਿੱਤੀ ਜਾਏਗੀ। ਫਿਰ ਉਹ ਤੁਹਾਨੂੰ ਵੀਡੀਓ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।